ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਕੀ ਹਜ਼ੂਰੀ ਅੰਦਰ ਬੈਠੇ ਹੋਏ ਗੁਰੂ ਪਿਆਰ ਵਾਲਿਓ, ਸਤਿਗੁਰਾਂ ਦੀ ਕਿਰਪਾ ਸਦਕਾ ਜੋ ਗੁਰੂ ਸਾਹਿਬ ਜੀ ਦਾ ਆਪਾਂ ਸ਼ਬਦ ਪੜ੍ਹਿਆ, ਡੰਡੌਤ ਬੰਦਨ ਅਨਿਕ ਵਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਇਹਦੇ ਆਪਾਂ ਅੱਖਰੀ ਅਰਥ ਤੇ ਭਾਵ ਅਰਥ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਗੁਰੂ ਤੋਂ ਵਿਚਾਰ ਲੈਂਦੇ ਹਾਂ। ਸਤਿਗੁਰੂ ਕਹਿੰਦੇ ਨੇ, ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਆਪ ਜੀ ਨੂੰ ਮੇਰੀ ਡੰਡੌਤ ਹੈ, ਇੱਕ ਵਾਰ ਨਹੀਂ ਅਨਿਕ ਵਾਰ, ਗਿਣਤੀ ਤੋਂ ਬਾਹਰ। ਸਰਬ ਕਲਾ ਸਮਰੱਥ, ਸਾਰੀਆਂ ਕਲਾ ਦੇ ਮਾਲਕ ਗੁਰੂ ਜੀ, ਮੇਰੀ ਆਪ ਜੀ ਨੂੰ ਡੰਡੌਤ ਹੈ। ਤੇ ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਵੀ ਮੈਨੂੰ ਡੋਲਣ ਤੋਂ ਰੱਖ ਲਿਓ ਸਤਿਗੁਰੂ, ਡੋਲਣ ਨਾ ਦਿਓ। ਕਿਉਂਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਵੀ ਚਾਰ ਫੇਰੀਆਂ ਚੌਵੀ ਤੋਂ ਛੱਬੀ ਸਾਲ ਤੱਕ ਦੱਸਦੀ ਆ ਹਿਸਟਰੀ, ਵਿਚਾਰ ਉਦਾਸੀਆਂ ਕੀਤੀਆਂ, ਪ੍ਰਚਾਰ ਕੀਤਾ ਗੁਰੂ ਦਾ, ਅਕਾਲ ਪੁਰਖ ਵਾਹਿਗੁਰੂ ਦਾ। ਤੇ ਉਹਦੇ ਵਿੱਚ ਲੋਕ ਉਹਨਾਂ ਨੂੰ ਭਲੇ ਵੀ ਮਿਲਦੇ ਸੀ ਤੇ ਬੁਰੇ ਵੀ, ਬੁਰੇ ਸੁਭਾਅ ਵਾਲੇ ਵੀ ਮਿਲਦੇ ਸੀ ਸਤਿਗੁਰਾਂ ਨੂੰ। ਜਿਵੇਂ ਆਪਾਂ ਹਿਸਟਰੀ ਤੋਂ ਜਾਣੂ ਆ ਵੀ ਕਈਆਂ ਨੇ ਕਰਾਹੀਆ ਵੀ ਕਿਹਾ, ਬੇਤਾਲਾ ਵੀ ਕਿਹਾ, ਪੱਥਰ ਤੱਕ ਵੀ ਮਾਰੇ ਗੁਰੂ ਸਾਹਿਬ ਦੇ। ਤੇ ਸਤਿਗੁਰਾਂ ਨੇ ਪਰਵਾਹ ਨਹੀਂ ਕਰੀ, ਕਿਉਂਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਸੀ ਉਹਨਾਂ ਦੀ ਵੀ ਡੰਡੌਤ ਬੰਦਨ ਅਨਿਕ ਵਾਰ ਸਰਬ ਕਲਾ ਸਮਰੱਥ, ਸਾਰੀਆਂ ਕਲਾਂ ਦੇ ਭਰਪੂਰ ਅਕਾਲ ਪੁਰਖ ਵਾਹਿਗੁਰੂ ਜੀ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਹੇ ਸਤਿਗੁਰੂ, ਹੱਥ ਦੇ ਕੇ ਮੈਨੂੰ ਡੋਲਣ ਤੋਂ ਰੱਖ ਲਿਓ ਵੀ ਮੈਂ ਡੋਲਾਂ ਨਾ, ਹੰਕਾਰੀ ਸੁਭਾਅ ਵਾਲਿਆਂ ਤੋਂ ਡਰ ਕੇ ਮੈਂ ਨਾ ਬੈਠਾਂ, ਤੇਰੀ ਕਿਰਪਾ ਸਦਕਾ ਮੈਂ ਜਿੰਨਾ ਮੇਰਾ ਜੀਵਨ ਆ ਮੈਂ ਤੇਰਾ ਪ੍ਰਚਾਰ ਕਰਾਂ।
ਅੱਗੇ ਸ਼ਬਦ ਆਪਾਂ ਪੜ੍ਹਦੇ ਹਾਂ ਸਤਿਗੁਰੂ ਦੀ ਕਿਰਪਾ ਸਦਕਾ ਪਾਵਨ ਪਵਿੱਤਰ ਅੰਗ ਇੱਕ ਸੌ ਉਨਤਾਲੀ ਤੇ। ਇਹ ਮਹੱਲਾ ਦੂਜਾ ਦਾ ਸ਼ਬਦ ਪੜ੍ਹਾਂਗੇ। ਸਤਿਗੁਰੂ ਕਹਿੰਦੇ, ਦਿਸੈ ਸੁਣੀਐ ਜਾਣੀਐ ਸੋ ਨ ਪਾਇਆ ਜਾਏ। ਅਸੀਂ ਉਹਨੂੰ ਦੇਖਦੇ ਵੀ ਹਾਂ, ਅਸੀਂ ਉਹਨੂੰ ਸੁਣਦੇ ਵੀ ਹਾਂ, ਉਹਨੂੰ ਜਾਣ ਵੀ ਜਾਂਦੇ ਹਾਂ ਗੁਰੂ ਦੀ ਬਾਣੀ ਤੋਂ, ਪਰ ਸੌ ਨਾ ਪਾਇਆ ਜਾਏ। ਉਹ ਅਕਾਲ ਪੁਰਖ ਵਾਹਿਗੁਰੂ ਪ੍ਰਾਪਤ ਕਿਉਂ ਨਹੀਂ ਹੁੰਦਾ? ਅੱਗੇ ਦੱਸਦੇ ਨੇ ਸਤਿਗੁਰੂ, ਰੌਲਾ ਰੋਹਲਾ ਟੁੰਡਾ ਅੰਧਲਾ ਕਿਉ ਗਲ ਲੱਗੇ ਧਾਏ। ਕਿਉਂਕਿ ਸਾਡਾ ਜਿਹੜਾ ਗਿਆਨ ਰੂਪੀ ਜੀਵਨ ਹੈ ਉਹ ਪਿੰਗਲਾ ਹੈ, ਪੈਰਾਂ ਤੋਂ ਅਪਾਹਜ ਹੈ, ਗੁਰੂ ਦੇ ਦਰ ਵੱਲ ਨੂੰ ਚੱਲਦਾ ਨਹੀਂ ਮਨ, ਕਿਉਂਕਿ ਉਧਰਲੇ ਪੱਖ ਤੋਂ ਇਹ ਪਿੰਗਲਾ ਹੈ। ਇਹਦੇ ਹੱਥ, ਇਹਦੀਆਂ ਪੈਰ, ਲੱਤਾਂ ਪੈਰ ਕੰਮ ਨਹੀਂ ਕਰਦੇ। ਰੋਹਲਾ ਟੁੰਡਾ, ਟੁੰਡੇ ਮੈਨੇ ਬਿਨਾਂ ਬਾਹਾਂ ਤੋਂ, ਹੱਥ ਵੀ ਨਹੀਂ ਕੰਮ ਕਰਦੇ ਇਹਦੇ ਸੁਰਤ ਵਾਲੇ। ਅੰਧਲਾ, ਇਹਦੀਆਂ ਅੱਖਾਂ ਵੀ ਨਹੀਂ ਕੰਮ ਕਰਦੀਆਂ ਸੁਰਤ ਵਾਲੀਆਂ ਗੁਰੂ ਵੱਲ ਨੂੰ। ਜੋ ਦੁਨਿਆਵੀ ਕਾਰੋਬਾਰਾਂ ਦੇ ਵਿੱਚ ਆ ਉੱਧਰ ਨੂੰ ਤਾਂ ਬਥੇਰਾ ਦੌੜਦਾ ਇਹ, ਬੜੇ ਇਹਦੇ ਹੱਥ ਵੀ ਕਾਇਮ ਨੇ, ਪੈਰ ਵੀ ਕਾਇਮ ਨੇ, ਬੜਾ ਮਨ ਵੀ ਕਾਇਮ ਆ ਵਿਕਾਰ ਇਕੱਠੇ ਕਰਨ ਵਾਸਤੇ ਤਾਂ। ਪਰ ਗੁਰੂ ਦੇ ਗਿਆਨ ਵੱਲ ਨੂੰ, ਪ੍ਰਭੂ ਪਰਮਾਤਮਾ ਦੇ ਨਾਮ ਵੱਲ ਨੂੰ ਜਾਣ ਤੋਂ ਇਹ ਪਿੰਗਲਾ ਹੈ। ਇਹਦੇ ਪੈਰ ਲੱਤਾਂ ਕੰਮ ਨਹੀਂ ਕਰਦੀਆਂ, ਇਹਦੇ ਹੱਥ ਵੀ ਨਹੀਂ ਕੰਮ ਕਰਦੇ, ਇਹਦੀਆਂ ਅੱਖਾਂ ਵੀ ਨਹੀਂ ਕੰਮ ਕਰਦੀਆਂ, ਦਿਖਦਾ ਨਹੀਂ ਕੁਛ ਇਹਨੂੰ ਗੁਰੂ ਦੇ ਗਿਆਨ ਬਾਰੇ। ਤੇ ਦੁਨਿਆਵੀ ਧੰਦਿਆਂ ਬਾਰੇ ਸਾਰਾ ਕੁਛ ਚੜ੍ਹਦੀ ਕਲਾ 'ਚ ਇਹਦਾ ਸਾਰਾ ਕੁਛ, ਸਰੀਰ, ਅੱਖਾਂ ਵੀ ਕੰਮ ਕਰਦੀਆਂ ਵਿਕਾਰ ਇਕੱਠੇ ਕਰਨ ਨੂੰ, ਪੈਰ ਵੀ ਇਹਦੇ ਬੜੇ ਤਕੜੇ ਨੇ ਮਾੜੇ ਪਾਸੇ ਜਾਣ ਨੂੰ, ਹੱਥ ਵੀ ਮਾੜੇ ਕੰਮ ਕਰਨ ਵਾਸਤੇ ਬਹੁਤ ਤਕੜੇ ਨੇ। ਪਰ ਗੁਰੂ ਦੇ ਗਿਆਨ ਨੂੰ ਪ੍ਰਾਪਤ ਕਰਨ ਵਾਸਤੇ, ਪ੍ਰਭੂ ਪਰਮਾਤਮਾ ਦੀ ਬੰਦਗੀ ਵਾਸਤੇ ਨਾ ਇਹਦੇ ਹੱਥ ਪੈਰ ਕੰਮ ਕਰਦੇ ਨੇ, ਨਾ ਇਹਦੀਆਂ ਅੱਖਾਂ ਕੰਮ ਕਰਦੀਆਂ ਨੇ। ਸਤਿਗੁਰੂ ਸਮਝਾਉਣਾ ਕਰਦੇ ਨੇ, ਰੋਹਲਾ ਟੁੰਡਾ ਅੰਧਲਾ ਕਿਉਂ ਗਲ ਲੱਗੇ ਧਾਏ। ਇਹ ਤਾਂ ਉਸ ਪੱਖੋਂ ਪਿੰਗਲਾ ਹੈ, ਟੁੰਡਾ ਹੈ, ਅੰਨ੍ਹਾ ਹੈ, ਤੇ ਗੁਰੂ ਨੂੰ, ਗੁਰੂ ਦੇ ਅੰਚਲ ਕਿਵੇਂ ਲੱਗੇਗਾ ਮਨ? ਸਤਿਗੁਰੂ ਸਮਝਾਉਣਾ ਕਰਦੇ ਨੇ, ਭੈ ਕੇ ਚਰਨ ਕਰ ਭਾਵ ਕੇ। ਅਗਲੇ ਬੰਦ 'ਚ ਜਵਾਬ ਦਿੰਦੇ ਨੇ ਮਹਾਰਾਜ ਸਤਿਗੁਰੂ। ਪਹਿਲਾ ਪ੍ਰਸ਼ਨ, ਫਿਰ ਉਹਦਾ ਉੱਤਰ ਦੇ ਰਹੇ ਨੇ ਸਤਿਗੁਰੂ। ਕਹਿੰਦੇ ਨੇ ਭੈ ਕੇ ਚਰਨ ਕਰ ਭਾਵ ਕੇ, ਉਹਦੇ ਡਰ ਵਾਲੇ ਚਰਨ ਬਣਾ ਲਾ, ਉਹ ਤੋਂ ਡਰ, ਮਾੜੇ ਕੰਮ ਨਾ ਕਰ। ਗੁਰੂ ਦੇ ਗਿਆਨ ਵੱਲ ਨੂੰ ਤੁਰਨ ਵਾਲੇ ਪਿਆਰ ਦੇ ਚਰਨ ਆਪਦੇ ਹਿਰਦੇ ਘਰ ਵਿੱਚ ਬਣਾ। ਜਿਹੜੀ ਸੁਰਤ ਨੇ ਗੁਰੂ ਵੱਲ ਨੂੰ ਚੱਲਣਾ, ਉਹ ਪੈਰ ਕਿਹੜੇ ਲਾਉਣੇ ਨੇ? ਪਿਆਰ ਦੇ। ਭੈ ਕੇ ਚਰਨ ਕਰ ਭਾਵ ਕੇ, ਲੋਇਨ ਸੁਰਤ ਕਰੇ। ਲੋਇਨ ਮੈਨੇ ਅੱਖਾਂ, ਸੁਰਤ ਦੀਆਂ ਅੱਖਾਂ ਖੋਲ੍ਹ ਲਾ ਸੱਜਣਾ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਜੁੜਨ ਵਾਸਤੇ। ਪਿਆਰ ਦੇ ਚਰਨ ਬਣਾ ਲਾ ਹਿਰਦੇ ਵਿੱਚ, ਸੁਰਤ ਦੇ ਪਿਆਰ ਦੇ ਚਰਨ ਬਣਾ ਲਾ, ਸੁਰਤ ਜਿਹੜੀ ਤੇਰੇ ਗੁਰੂ ਵੱਲ ਨੂੰ ਚੱਲੇ ਤੇਰੀ। ਧਿਆਨ ਦਿਓ ਜੀ, ਥੋੜ੍ਹਾ ਜਿਹਾ ਬਰੀਕੀ ਵਸਾ ਹੈ। ਵਾਹਿਗੁਰੂ। ਭੈ ਕੇ ਚਰਨ ਕਰ ਭਾਵ ਕੇ, ਲੋਇਨ ਸੁਰਤ ਕਰੇ। ਅਗਲੇ ਬੰਦ ਚ ਕਹਿੰਦੇ ਨੇ ਮਹਾਰਾਜ ਸੱਚੇ ਪਾਤਸ਼ਾਹ, ਕਹਿੰਦੇ ਨਾਨਕ ਕਹੇ ਸਿਆਣੀਏ ਇਬ ਕੰਤ ਮਿਲਾਵਾ ਹੋਏ। ਗੁਰੂ ਨਾਨਕ ਸਾਹਿਬ ਕਹਿੰਦੇ, ਹੇ ਜੀਵ ਆਤਮਾ, ਸਿਆਣੀ ਜੀਵ ਆਤਮਾ, ਜੇ ਤੂੰ ਪਿਆਰ ਦੇ ਚਰਨ, ਹੱਥ, ਅੱਖਾਂ ਪਿਆਰ ਦੀਆਂ ਗੁਰੂ ਦੇ ਪਿਆਰ ਦੇ ਨਾਲ ਜੁੜ ਜਾਵੇਂ, ਇਸ ਤਰ੍ਹਾਂ ਗੁਰੂ ਮਹਾਰਾਜ ਕਹਿੰਦੇ ਉਸ ਪ੍ਰਭੂ ਪਰਮਾਤਮਾ ਦਾ ਮੇਲ ਹੋਏਗਾ ਤੈਨੂੰ ਜੀਵਾਤਮਾ। ਨਾਨਕ ਕਹੇ ਸਿਆਣੀਏ ਇਵ ਕੰਤ ਮਿਲਾਵਾ ਹੋਏ। ਗੁਰੂ ਨਾਲ ਪਿਆਰ ਪਾਉਣ ਦੇ ਨਾਲ ਹੀ ਪ੍ਰਭੂ ਪਰਮਾਤਮਾ ਦਾ ਮੇਲ ਮਿਲਾਪ ਹੋਏਗਾ। ਸਿੱਧੀ ਗੱਲ ਸਮਝ ਲਓ। ਹੁਣ ਪੌੜੀ ਪੌੜੀ ਵਾਲੀ ਪੰਕਤੀ 'ਚ ਮਹਾਰਾਜ ਕਹਿੰਦੇ ਨੇ, ਸਦਾ ਸਦਾ ਤੂੰ ਏਕ ਹੈ, ਤੁਧ ਦੂਜਾ ਖੇਲ ਰਚਾਇਆ। ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਸਦਾ ਇੱਕੋ ਹੀ ਹੈ ਅਕਾਲ ਪੁਰਖ ਵਾਹਿਗੁਰੂ, ਪੂਰਾ ਪੂਰਾ, ਤੇ ਦੂਜਾ ਤੂੰ ਕੁਦਰਤ ਵਾਲਾ ਖੇਲ ਰਚਾ ਲਾ ਰਚਾਇਆ ਹੈ, ਕੁਦਰਤ ਨੂੰ ਪੈਦਾ ਕੀਤਾ, ਕੁਦਰਤ ਨੂੰ ਪੈਦਾ ਕਰਕੇ ਤੂੰ ਵਿੱਚ ਖੇਡ ਰਿਹਾ ਉਹਦੇ। ਮਹਾਰਾਜ ਕਹਿੰਦੇ ਨੇ ਸਦਾ ਸਦਾ ਤੂੰ ਏਕ ਹੈ, ਤੁਧ ਦੂਜਾ ਖੇਲ ਰਚਾਇਆ। ਦੂਜਾ ਕੁਦਰਤ ਵਾਲਾ। ਹਉਮੈ ਗਰਭ ਉਪਾਇ ਕੇ ਲੋਭ ਅੰਤਰ ਜੰਤਾ ਪਾਇਆ। ਵਾਹਿਗੁਰੂ ਵਾਹਿਗੁਰੂ। ਹਉਮੈ ਗਰਭ ਉਪਾਇ ਕੇ, ਹਉਮੈ ਦਾ ਗਰਭ ਪਾਤਾ ਸੰਸਾਰ ਦੇ ਅੰਦਰ। ਵਾਹਿਗੁਰੂ। ਮਹਾਰਾਜ ਕਹਿੰਦੇ ਨੇ ਹਉਮੈ ਗਰਭ ਉਪਾਇ ਕੇ, ਜੀਵਾਂ ਦੇ ਵਿੱਚ ਹਉਮੈ ਪਾਤੀ ਤੂੰ। ਗਰਭ ਮੈਨੇ ਹੰਕਾਰੀ ਹੋ ਗਏ ਲੋਕ, ਕਾਮ ਕ੍ਰੋਧ ਕ੍ਰੋਧੀ ਹੋ ਗਏ। ਹਉਮੈ ਗਰਭ ਉਪਾਇ ਕੇ ਲੋਭ ਅੰਤਰ ਜੰਤਾ ਪਾਇਆ। ਜੀਵਾਂ ਦੇ ਅੰਦਰ ਤੂੰ ਲੋਭ ਵੀ ਤਹੀਂ ਪਾਇਆ। ਅਕਾਲ ਪੁਰਖ ਵਾਹਿਗੁਰੂ ਜੀ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਦੂਜੇ ਪਾਤਸ਼ਾਹ ਦੂਜੇ ਰੂਪ ਵਿੱਚ ਸਤਿਗੁਰੂ ਕਹਿੰਦੇ ਨੇ ਹਉਮੈ ਗਰਭ ਉਪਾਇ ਕੇ ਲੋਭ ਜੰਤਾ ਅੰਦਰ ਪਾਇਆ। ਇੱਕ ਤੂੰ ਆਪ ਸੀ ਸਦਾ ਸਦਾ ਏਕੋ ਤੂੰ, ਤੇ ਦੂਜਾ ਦੁਨੀਆ ਵਾਲਾ ਕੁਦਰਤ ਵਾਲਾ ਤੂੰ ਖੇਲ ਰਚ ਕੇ ਤੇ ਹਉਮੈ ਗਰਭ ਉਪਾਇ ਕੇ ਲੋਭ ਜੰਤਾ ਅੰਦਰ ਪਾਇਆ। ਇਹ ਤੂੰ ਹੀ ਪਾਏ ਨੇ ਵਾਹਿਗੁਰੂ। ਇਹ ਕੋਈ ਮਨੁੱਖ ਦੇ ਆਪਣੇ ਨਹੀਂ ਬਣਾਏ ਹੋਏ। ਜੋ ਹਉਮੈ ਆ, ਗਰਭ ਹੰਕਾਰ ਹੈ, ਲੋਭ ਹੈ, ਇਹ ਮਨੁੱਖ ਨੇ ਆਪ ਨਹੀਂ ਪੈਦਾ ਕੀਤੇ। ਆਪ ਤਾਂ ਵੱਧ ਘੱਟ ਕਰ ਸਕਦਾ ਸੀ। ਹਾਂ, ਗੁਰੂ ਦਾ ਗਿਆਨ ਲੈ ਕੇ ਇਹਨੂੰ ਕੰਟਰੋਲ ਵਿੱਚ ਕਰ ਸਕਦਾ ਇਹਨਾਂ ਨੂੰ। ਉਹ ਤੱਤ ਅਕਾਲ ਪੁਰਖ ਵਾਹਿਗੁਰੂ ਨੇ ਹੀ ਪਾਏ ਹੈ। ਜਿਉ ਭਾਵੇ ਤਿਉ ਰੱਖ ਤੂੰ, ਸਭ ਕਰੇ ਤੇਰਾ ਕਰਾਇਆ। ਜਿਵੇਂ ਵੀ ਤੈਨੂੰ ਭਾਉਂਦਾ ਹੈ ਉਵੇਂ ਤੂੰ ਆਪਣੇ ਸੰਸਾਰ ਨੂੰ ਚਲਾ ਰਿਹਾ ਬਣਾ ਕੇ ਸਤਿਗੁਰੂ ਕੁਦਰਤ ਨੂੰ। ਸਾਰਾ ਤੇਰਾ ਕੀਤਾ ਹੀ ਕਰਾਇਆ, ਤੇਰਾ ਕੀਤਾ ਹੀ ਹੋ ਰਿਹਾ, ਤੇਰਾ ਕਰਿਆ ਕਰਾਇਆ ਹੀ ਹੋ ਰਿਹਾ ਮਹਾਰਾਜ। ਇੱਕ ਨਾ ਬਖਸ਼ੇ ਮੇਲ ਲਏ, ਇੱਕ ਨੂੰ ਬਖਸ਼ਿਸ਼, ਇੱਕ ਨਾ ਨੂੰ ਜਾਣੀ ਬਹੁਤਿਆਂ ਨੂੰ ਬਖਸ਼ਿਸ਼ ਕਰਕੇ, ਜਿਹੜੇ ਰੱਬ ਦੇ ਪਿਆਰੇ ਨੇ ਉਹਨਾਂ ਤੇ ਬਖਸ਼ਿਸ਼ ਕਰਕੇ ਉਹਨਾਂ ਨੂੰ ਮੇਲ ਲੈਂਦਾ ਆਪਦੇ ਚਰਨਾਂ ਦੇ ਨਾਲ। ਇੱਕ ਨਾ ਬਖਸ਼ੇ ਮੇਲ ਲਏ ਗੁਰਮਤੀ ਤੁਧੈ ਲਾਇਆ। ਗੁਰਮਤ ਦੇ ਕੇ ਆਪਦੀ ਬੰਦਗੀ ਵਿੱਚ ਜੋੜ ਲੈਣਾ, ਤੇ ਕਈ ਹਉਮੈ ਗਰਭ ਹੰਕਾਰ ਦੇ ਵਿੱਚ ਤੈਥੋਂ ਟੁੱਟੇ ਰਹਿੰਦੇ ਨੇ।
ਇੱਕ ਖੜੇ ਕਰੇ ਤੇਰੀ ਚਾਕਰੀ, ਬਿਨ ਨਾਵੇਂ ਹੋਰ ਨ ਭਾਇਆ। ਇੱਕ ਰੱਬ ਦੇ ਪਿਆਰੇ ਤੇਰੀ ਚਾਕਰੀ ਕਰਦੇ ਰਹਿੰਦੇ ਨੇ। ਚਾਕਰੀ ਮਾਨੇ ਨੌਕਰੀ। ਹੇ ਅਕਾਲ ਪੁਰਖ ਵਾਹਿਗੁਰੂ ਗੁਰੂ ਜੀ, ਇੱਕ ਉਹ ਵੀ ਨੇ ਸੰਸਾਰ ਦੇ ਵਿੱਚ ਜਿਹੜੇ ਤੇਰੀ ਖੜੀ ਚਾਕਰੀ ਕਰਦੇ ਨੇ, ਤੇਰੀ ਨੌਕਰੀ ਕਰਦੇ ਨੇ। ਬਿਨ ਨਾਵੇਂ ਹੋਰ ਨਾ ਭਾਇਆ, ਉਹਨਾਂ ਨੂੰ ਨਾਮ ਤੋਂ ਬਿਨਾਂ ਕੋਈ ਹੋਰ ਨਹੀਂ ਗੱਲ ਚੰਗੀ ਲੱਗਦੀ। ਉਹ ਵੀ ਨੇ ਤੇਰੇ ਰੱਬ ਦੇ ਪਿਆਰੇ, ਤੇਰੇ ਭਗਤ ਪਿਆਰੇ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ। ਮਹਾਰਾਜ ਕਹਿੰਦਾ, ਕਹਿੰਦੇ ਨੇ ਇੱਕ ਖੜੇ ਕਰੇ ਤੇਰੀ ਚਾਕਰੀ, ਬਿਨ ਨਾਵੇਂ ਹੋਰ ਨਾ ਭਾਇਆ। ਨਾਮ ਤੋਂ ਬਿਨਾਂ ਕੁਛ ਹੋਰ ਨਹੀਂ ਚੰਗਾ ਲੱਗਦਾ ਉਹਨਾਂ ਨੂੰ। ਹੋਰ ਕਾਰ ਵਿਕਾਰ ਹੈ, ਹੋਰ ਕਾਰ ਬੇਕਾਰ ਹੈ, ਇੱਕ ਸੱਚੀ ਕਾਰੇ ਲਾਇਆ। ਹੋਰ ਬਹੁਤ ਸਾਰੇ ਕਾਰ ਵਿਕਾਰ ਦੇ ਵਿੱਚ ਜੁੜੇ ਹੋਏ ਨੇ, ਰੁੱਝੇ ਹੋਏ ਨੇ, ਫਸੇ ਹੋਏ ਨੇ। ਇੱਕ ਸੱਚੀ ਕਾਰੇ ਲਾਇਆ। ਇੱਕ ਨੂੰ ਤੂੰ ਸੱਚੀ ਕਾਰੇ ਲਾ ਲੈਣਾ ਜਿਹੜੇ ਤੇਰੇ ਹੁਕਮ ਨੂੰ ਮੰਨਣਾ ਮੰਨਦੇ ਨੇ, ਤੇਰੇ ਭਾਣੇ ਵਿੱਚ ਰਹਿਣ ਵਾਲੇ। ਭਾਣੇ ਵਿੱਚ ਕੌਣ ਰਹੇ ਨੇ? ਮੀਰ ਮੰਨੂ ਦੀ ਜੇਲ੍ਹ ਵਿੱਚ ਬੀਬੀਆਂ ਨੂੰ ਗਿੱਲਾ ਪੀਹਣ ਸਵਾ ਸਵਾ ਮਣ ਦੇਣਾ ਤੇ ਚੱਕੀ ਦੇ ਨਾਲ ਪੀਹਣਾ ਉਹਨਾਂ ਨੇ ਗਿੱਲਾ ਪੀਹਣ, ਤੇ ਖੰਨੀ ਖੰਨੀ ਰੋਟੀ ਦੇਣੀ ਖੰਨੀ। ਤੇ ਫੇਰ ਉਹਨਾਂ ਨੂੰ ਕਹਿਣਾ ਵੀ ਆਹ ਗੁਰੂ ਵਾਲਾ ਪਾਸਾ ਛੱਡੋ, ਇਸਲਾਮ ਕਬੂਲ ਕਰੋ, ਤੁਹਾਨੂੰ ਬੇਗਮਾਂ ਬਣਾਇਆ ਜਾਊ। ਜਦੋਂ ਉਹ ਸਿਦਕੀ ਸਿੰਘਣੀਆਂ ਕਹਿੰਦੀਆਂ ਸੀ ਵੀ ਸਾਡਾ ਗੁਰੂ ਤੋਂ ਬਿਨਾਂ ਕਿਸੇ ਨਾਲ ਹੋਰ ਨਹੀਂ ਨਾਤਾ ਕੋਈ, ਤੇ ਨਾ ਤੂੰ ਕਰਾ ਸਕਦਾ, ਫੇਰ ਕੀ ਕਰਦਾ ਸੀ ਮੀਰ ਮੰਨੂ? ਝੋਲੀ ਦੇ ਵਿੱਚੋਂ, ਗੋਦ ਚੋਂ ਬੱਚਾ ਖੋਹ ਲੈਂਦਾ ਸੀ, ਚਾਹੇ ਉਹ ਛੇ ਮਹੀਨੇ ਦਾ ਸੀ, ਚਾਹੇ ਉਹ ਸਾਲ ਦਾ ਸੀ, ਚਾਹੇ ਉਹ ਦੋ ਸਾਲ ਦਾ ਸੀ। ਬੱਚੇ ਨੂੰ ਖੋਹ ਕੇ ਤਾਂਹ ਨੂੰ ਉਛਾਲਿਆ ਜਾਂਦਾ ਸੀ ਤੇ ਥੱਲੇ ਬਰਛਾ ਕਰ ਦਿੰਦੇ ਸੀ, ਬਰਛੇ ਵਿੱਚ ਬੱਚਾ ਪਰੋਇਆ ਜਾਂਦਾ ਸੀ। ਫੇਰ ਪੁੱਛਦਾ ਸੀ ਵੀ ਹੁਣ ਇਸਲਾਮ ਕਬੂਲ ਆ, ਕਬੂਲ ਆ? ਤੇ ਸਿੰਘਣੀਆਂ ਕੀ ਕਹਿੰਦੀਆਂ ਸੀ? ਸਿਦਕੀ ਸਿੰਘਣੀਆਂ ਕਹਿੰਦੀਆਂ ਸੀ, ਜੋ ਕਰਨਾ ਕਰ ਲਾ, ਸਾਡੀ ਨਾਸ ਹੋਣ ਵਾਲੀ ਗੋਦ ਵਿੱਚੋਂ ਅਵਿਨਾਸੀ ਗੋਦ ਵਿੱਚ ਚਲਿਆ ਗਿਆ ਇਹ ਬੱਚਾ। ਵੀ ਮੇਰੀ ਗੋਦ ਤਾਂ ਸਦਾ ਰਹਿਣੀ ਨਹੀਂ ਸੀ, ਇਹ ਗੁਰੂ ਦੀ ਗੋਦ ਵਿੱਚ ਚਲਿਆ ਗਿਆ, ਜਿਹੜੀ ਗੁਰੂ ਦੀ ਗੋਦ ਸਦਾ ਰਹਿਣੀ ਆ।
ਫਿਰ ਇਤਿਹਾਸ ਦੱਸਦਾ ਵੀ ਬੱਚੇ ਨੂੰ ਬਰਛੇ ਤੋਂ ਲਾਹ ਕੇ ਮੁੱਢੀ ਤੇ ਰੱਖ ਕੇ ਟੋਕੇ ਦੇ ਨਾਲ ਟੁਕੜੇ ਕਰ ਕਰਕੇ ਝੋਲੀਆਂ ਵਿੱਚ ਪਾਉਂਦਾ ਸੀ ਮੀਰ ਮੰਨੂ। ਪਰ ਉਹਨਾਂ ਨੇ ਸਿੰਘਣੀਆਂ ਨੇ ਸਿਦਕ ਨਹੀਂ ਛੱਡਿਆ, ਉਹ ਨੇ ਸੱਚੀ ਕਾਰੇ ਲੱਗੇ ਹੋਏ ਜੀ। ਤੇ ਆਪਾਂ ਆਪਣੇ ਲਈ ਧਿਆਨ ਮਾਰੀਏ, ਆਪਾਂ ਤੋਂ ਤਾਂ ਦਰ ਹੀ ਨਹੀਂ ਗਿਣੇ ਜਾਂਦੇ ਜਿੰਨੇ ਦਰਾਂ ਦੀ ਅਸੀਂ ਸਿਫਤ ਸਲਾਹ ਕਰ ਦਿੰਦੇ ਹਾਂ। ਸਾਰੇ ਨਹੀਂ, ਬਿਰਲੇ ਬਿਰਲੇ ਹੈਗੇ ਨੇ ਵਿੱਚ ਗੁਰੂ ਦੇ ਨਾਲ ਜੁੜਨ ਵਾਲੇ ਹੈਣ, ਬਿਰਲੇ ਘਣੇ ਨਾਹੀ ਫੈਲ ਫੱਕੜ ਸੰਸਾਰ। ਮਹਾਰਾਜ ਕਹਿੰਦੇ ਨੇ ਇੱਕ ਖੜੇ ਕਰੇ ਤੇਰੀ ਚਾਕਰੀ, ਇਹ ਤੇਰੀ ਚਾਕਰੀ ਕਰਨ ਵਾਲੇ ਆ ਸ਼ਹੀਦ ਸਿੰਘ ਸਿੰਘਣੀਆਂ। ਬਿਨ ਨਾਵੇਂ ਹੋਰ ਨਾ ਭਾਇਆ, ਹੋਰ ਦੇ ਨਾਲ ਕੋਈ ਪਿਆਰ ਨਹੀਂ, ਬਿਨਾਂ ਨਾਮ ਤੋਂ, ਬਿਨਾਂ ਗੁਰੂ ਤੋਂ। ਹੋਰ ਕਾਰ ਵਿਕਾਰ ਹੈ, ਇੱਕ ਸੱਚੀ ਕਾਰੇ ਲਾਇਆ। ਇਹ ਸੱਚੀ ਕਾਰੇ ਇਹ ਲੱਗੇ ਹੋਏ ਸੀ ਜਿਨ੍ਹਾਂ ਦੀ ਆਪਾਂ ਗੱਲ ਕਰੀ ਆ ਵੀ ਟੁਕੜੇ ਕਰਵਾ ਕਰਵਾ ਕੇ ਝੋਲੀਆਂ 'ਚ ਪਵਾ ਲਏ ਤੇ ਗਲਾਂ ਵਿੱਚ ਹਾਰ ਪਵਾ ਲਏ, ਖੋਪਰ ਤੜਵਾ ਲਏ, ਬੰਦ ਬੰਦ ਕਟਵਾ ਲਏ, ਚਰਖੜੀਆਂ ਤੇ ਚੜ੍ਹ ਗਏ, ਨੀਹਾਂ ਵਿੱਚ ਖੜ੍ਹ ਗਏ, ਪੁੱਠੀਆਂ ਖੱਲਾਂ ਲਵਾ ਲਈਆਂ। ਇਹ ਸੱਚੀ ਕਾਰੇ ਲੱਗੇ ਹੋਏ ਸੀ। ਪਰ ਸਾਨੂੰ ਤਾਂ ਸਤਿਗੁਰੂ ਦੀ ਕਿਰਪਾ ਸਦਕਾ ਉਹਨਾਂ ਨੇ ਦੋ ਸੌ ਚਾਲੀ ਬਤਾਲੀ ਸਾਲ ਲਾ ਕੇ ਸਾਨੂੰ ਤਾਂ ਸਾਡਾ ਤਾਂ ਜੀਵਨ ਪੂਰਾ ਸੌਖਾ ਕਰ ਗਏ। ਹੁਣ ਤਾਂ ਸੌਖੇ ਹੋ ਕੇ ਤਾਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਈਏ, ਉਸ ਗੁਰੂ ਦੇ ਨਾਲ ਜੁੜ ਜਾਈਏ ਭਾਈ, ਜਿਹਨੇ ਆਪਣਾ ਆਪ ਆਪਾ ਪਰ ਵਾਰ ਕੇ ਸਾਨੂੰ ਸਿੱਖੀ ਸਿਧਾਂਤ ਦਿੱਤੇ ਤੇ ਸਾਨੂੰ ਸਾਬਤ ਸੂਰਤ ਰਹਿਣ ਦੀ ਦਾਤ ਦਿੱਤੀ, ਖੰਡੇ ਬਾਟੇ ਦੀ ਪੌਲ ਦਿੱਤੀ, ਸਿੱਖ ਸਰਦਾਰ ਹੋ ਕੇ ਜੀਣ ਦਾ ਸਿਧਾਂਤ ਬਖਸ਼ਿਆ ਸਾਨੂੰ। ਉਸ ਗੁਰੂ ਨਾਲ ਜੁੜੀਏ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਪੁੱਤ ਕਲੱਤ ਕੁਟੰਬ ਹੈ। ਪੁੱਤ ਮੈਨੇ ਧੀਆਂ ਪੁੱਤਰ ਤੇ ਕੁਲੱਤ ਇਸਤਰੀ ਕਹਿ ਲਓ, ਪਰਿਵਾਰ ਸਾਰਾ, ਭੈਣ ਵਾਸਤੇ ਵੀ ਉਹੀ ਸਿਧਾਂਤ ਹੈ, ਬੀਬੀ ਵਾਸਤੇ। ਮਹਾਰਾਜ ਕਹਿੰਦੇ ਪੁੱਤ ਕਲੱਤ ਕੁਟੰਬ ਹੈ, ਇੱਕ ਅਲਿਪਤ ਰਹੇ ਜੋ ਤੁਧ ਭਾਇਆ। ਇੱਕ ਜੀ ਉਹ ਇਨਸਾਨ ਹੈ, ਚਾਹੇ ਬੀਬੀ ਆ ਚਾਹੇ ਭਾਈ ਆ, ਉਹ ਆਪਦੇ ਪਰਿਵਾਰ ਦੇ ਵਿੱਚ ਰਹਿੰਦੇ ਹੋਏ ਵੀ ਦੋਨੇ ਜੀ ਆਪਦੇ ਧੀਆਂ ਪੁੱਤਰਾਂ ਵਿੱਚ, ਪਰਿਵਾਰ ਵਿੱਚ ਪਤੀ ਪਤਨੀ ਵਾਲਾ ਰਿਸ਼ਤਾ ਨਿਭਾਉਂਦੇ ਹੋਏ, ਹੋਰ ਸਾਰੇ ਆਪਦੇ ਫਰਜ਼ ਪੂਰੇ ਕਰਦੇ ਹੋਏ ਵੀ ਉਹਨਾਂ ਤੋਂ ਅਲਿਪਤ ਰਹਿੰਦੇ ਨੇ। ਕਹਿਣ ਦਾ ਮਤਲਬ ਇਹਦਾ ਵੀ ਉਹਦੇ ਵਿੱਚ ਖਚਤ ਨਹੀਂ ਹੁੰਦੇ, ਆਪਦੇ ਪਰਿਵਾਰ ਦੀ ਪਾਲਣ ਪੋਸ਼ਣ ਵੀ ਕਰਦੇ ਨੇ, ਆਪਣਾ ਜੀਵਨ ਵਧੀਆ ਜੀਂਦੇ ਨੇ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿੰਦੇ ਨੇ। ਵਿਕਾਰੀ ਬਿਰਤੀ ਨਹੀਂ ਉਹਨਾਂ ਕੋਲੇ ਹੈ, ਵਿਕਾਰੀ ਬਿਰਤੀ ਤੋਂ ਬਚੇ ਹੋਏ ਨੇ, ਸੰਸਾਰਕ ਰਹੁ ਰੀਤੀਆਂ ਤੋਂ ਬਚੇ ਹੋਏ ਨੇ ਉਹ ਗੁਰੂ ਪਿਆਰ ਵਾਲੇ, ਉਹਨਾਂ ਦੀ ਗੱਲ ਆ ਇਹ ਜੀ। ਪੁੱਤ ਕਲੱਤ ਕੁਟੰਬ ਹੈ ਇੱਕ ਅਲਿਪਤ ਰਹੇ ਜੋ ਤੁਧ ਭਾਇਆ। ਜਿਨ੍ਹਾਂ ਗੁਰਮੁਖ ਪਿਆਰਿਆਂ ਨੂੰ ਗੁਰੂ ਦਾ ਗਿਆਨ ਚੰਗਾ ਲੱਗਦਾ, ਗੁਰੂ ਦਾ ਸਿਧਾਂਤ ਚੰਗਾ ਲੱਗਦਾ, ਉਹ ਪੁੱਤਰਾਂ ਕਲੱਤਰਾਂ ਦੇ ਵਿੱਚ ਆਪਦੇ ਪਰਿਵਾਰ ਵਿੱਚ ਰਹਿੰਦੇ ਹੋਏ ਵੀ ਮੋਹ ਮਾਇਆ ਦੇ ਜਾਲ ਤੋਂ ਨਿਰਲੇਪ ਹੈ। ਇਹ ਗੱਲ ਫੇਰ ਉੱਥੇ ਹੀ ਸਿੰਘ ਸਿੰਘਣੀਆਂ ਤੇ ਆਉਂਦੀ ਆ। ਸਾਡਾ ਜੀਵਨ ਵੀ ਇਹੋ ਜਿਹਾ ਹੋਵੇ ਭਾਈ। ਅੱਗੇ ਸਤਿਗੁਰੂ ਕਹਿੰਦੇ ਨੇ, ਓਏ ਅੰਦਰੋਂ ਬਾਹਰੋਂ ਨਿਰਮਲੇ, ਉਹ ਅੰਦਰੋਂ ਵੀ ਤੇ ਬਾਹਰੋਂ ਵੀ ਨਿਰਮਲੇ ਮੈਨੇ ਪਵਿੱਤਰ, ਸਾਫ ਸੁਥਰੇ, ਕਿਸੇ ਵੀ ਕਿਸਮ ਦੀ ਕੋਈ ਮਿਲਾਵਟ ਨਹੀਂ, ਖਾਲਸ, ਜਿਹਨੂੰ ਆਪਾਂ ਦੁੱਧ ਘਿਓ ਨੂੰ ਕਹਿ ਦਿੰਦੇ ਹਾਂ, ਪਿਓਰ ਆ, ਖਾਲਸ ਚੀਜ਼ ਆ ਸਾਰੀ, ਕੋਈ ਮਿਲਾਵਟ ਨਹੀਂ। ਖਾਲਸੇ ਦਾ ਮਤਲਬ ਆ ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਮਿਲਾਵਟਾ ਨਹੀਂ ਹੁੰਦੀ, ਮਿਲਾਵਟ। ਉਹ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਨਾਲ ਜੁੜੇ ਰਹਿੰਦੇ ਨੇ ਤੇ ਆਪਣੇ ਦੁਨਿਆਵੀ ਕਾਰੋ ਵਿਹਾਰ ਫਰਜ਼ ਪਛਾਣਦੇ ਸੱਚੇ ਸੁੱਚੇ ਢੰਗ ਦੇ ਨਾਲ ਆਪਣਾ ਜੀਵਨ ਬਸਰ ਕਰਦੇ ਨੇ। ਮਹਾਰਾਜ ਕਹਿੰਦੇ ਨੇ, ਓਏ ਅੰਦਰੋਂ ਬਾਹਰੋਂ ਨਿਰਮਲੇ। ਉਹ ਇਹਦਾ ਮਤਲਬ ਬਹੁ ਵਚਨ ਆ ਜੀ, ਸਾਰਿਆਂ ਵਾਸਤੇ ਆ ਵਚਨ ਇਹ। ਜਿਹੜੇ ਗੁਰੂ ਨਾਲ ਜੁੜ ਜਾਂਦੇ ਨੇ ਉਹਨਾਂ ਦੀ ਇਹ ਬਣਦੀ ਆ ਬਿਰਤੀ। ਓਏ ਅੰਦਰੋਂ ਬਾਹਰੋਂ ਨਿਰਮਲੇ ਸੱਚੇ ਨਾਏ ਸਮਾਇਆ। ਉਹ ਸੱਚ ਦੇ ਨਾਮ ਵਿੱਚ, ਸੱਚੇ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਹੀ ਸਮਾਏ ਰਹਿੰਦੇ ਨੇ, ਜੀਂਦੇ ਜੀ ਆਪਣੇ ਮਨ ਨੂੰ ਉੱਧਰ ਹੀ ਜੋੜੀ ਰੱਖਦੇ ਨੇ, ਕਥਾ ਕੀਰਤਨ ਗੁਰਬਾਣੀ ਸ਼ਬਦ ਵਿਚਾਰ ਦੇ ਨਾਲ ਜੁੜੇ ਰਹਿੰਦੇ ਨੇ, ਆਪਣਾ ਕਾਰੋ ਵਿਹਾਰ ਵੀ ਕਰਦੇ। ਸ਼ਲੋਕ ਮਹੱਲਾ ਪਹਿਲਾ। ਅਗਲਾ ਸ਼ਬਦ ਆ ਜੀ, ਮਹਾਰਾਜ ਕਹਿੰਦੇ, ਸੋਨੇ ਕੇ ਪਰਬਤ ਗੁਫਾ ਕਰੀ ਕੈ ਪਾਣੀ ਪਿਆਲ। ਹੁਣ ਇਹਦਾ ਭਾਵ ਇਹ ਬਣਦਾ, ਮਹਾਰਾਜ ਕਹਿੰਦੇ ਵੀ ਸੋਨੇ ਕੇ ਪਰਬਤ ਗੁਫਾ ਕਰੀ, ਸੋਨੇ ਦੇ ਪਰਬਤਾਂ ਦੇ ਵਿੱਚ ਸੋਨੇ ਦਾ ਘਰ ਹੋਵੇ ਤੇਰਾ, ਸੋਨੇ ਦੇ ਪਰਬਤਾਂ ਦੇ ਵਿੱਚ ਤੂੰ ਰਹਿਣਾ ਹੋਵੇ। ਪਰਬਤ ਮੈਨੇ ਸੋਨੇ ਦੇ ਪਹਾੜ, ਸੋਨੇ ਦੇ ਪਹਾੜਾਂ ਦੇ ਵਿੱਚ ਤੇਰਾ ਘਰ ਹੋਵੇ, ਸੋਨੇ ਦਾ ਹੀ ਹੋਊਗਾ ਹੋਵੇ। ਮਹਾਰਾਜ ਕਹਿੰਦੇ ਸੋਨੇ ਕੇ ਪਰਬਤ ਗੁਫਾ ਕਰੀ ਕੈ ਪਾਣੀ ਪਿਆਲ। ਚਾਹੇ ਤੂੰ ਪਤਾਲ ਦੇ ਵਿੱਚ ਉੱਤਰ ਜਾ, ਪਾਣੀ ਦੇ ਵਿੱਚ ਘਰ ਹੋਵੇ ਤੇਰਾ, ਪਤਾਲ 'ਚ ਹੋਵੇ।
ਕੈ ਵਿੱਚ ਧਰਤੀ, ਚਾਹੇ ਧਰਤੀ ਦੇ ਵਿੱਚ ਹੋਵੇ, ਚਾਹੇ ਪਾਣੀ ਦੇ ਵਿੱਚ ਹੋਵੇ ਤੇਰਾ ਘਰ, ਚਾਹੇ ਸੋਨੇ ਦੇ ਪਹਾੜਾਂ ਵਿੱਚ ਹੋਵੇ। ਕੈ ਵਿੱਚ ਧਰਤੀ ਕੈ ਆਕਾਸੀ, ਧਰਤੀ ਵਿੱਚ ਹੋਵੇ, ਗੁਫਾ ਵਿੱਚ ਗੁਫਾ ਹੋਵੇ ਤੇਰੇ, ਚਾਹੇ ਸੋਨੇ ਦੇ ਪਹਾੜਾਂ ਵਿੱਚ ਗੁਫਾ ਹੋਵੇ, ਚਾਹੇ ਪਾਣੀ 'ਚ ਹੋਵੇ, ਚਾਹੇ ਆਕਾਸ਼ ਦੇ ਵਿੱਚ ਹੋਵੇ, ਜਿਵੇਂ ਚੰਦ ਸੂਰਜ ਨੇ ਉਹਨਾਂ ਵਾਂਗ ਤੇਰਾ ਉੱਥੇ ਘਰ ਹੋਵੇ, ਭਾਵੇਂ ਤੇਰੀ ਰਿਹਾਇਸ਼ ਉੱਥੇ ਹੋ ਜੇ ਭਾਵੇਂ। ਮਹਾਰਾਜ ਕਹਿੰਦੇ ਕੈ ਵਿੱਚ ਧਰਤੀ ਕੈ ਵਿੱਚ ਆਕਾਸੀ, ਉਰਧ ਰਹਾ ਸਿਰ ਭਾਰ। ਚਾਹੇ ਤੂੰ ਅਸਮਾਨ ਦੇ ਵਿੱਚ ਜਾ ਕੇ ਪੁੱਠਾ ਲਟਕਦਾ ਰਹੇ। ਪੁਰ ਕਰ ਕਾਇਆ ਕੱਪੜ ਪਹਿਰਾ, ਚਾਹੇ ਜਿਵੇਂ ਕਾਪੜੀ ਹੁੰਦੇ ਨੇ ਸਾਰੇ ਲਪੇਟੇ ਹੁੰਦੇ ਨੇ ਸਰੀਰ ਦਾ, ਸਰੀਰ ਨੂੰ ਸਾਰੇ ਨੂੰ ਕੱਪੜੇ ਵਿੱਚ ਲਪੇਟ ਕੇ ਰੱਖ, ਚਾਹੇ ਤੂੰ ਗਲਤੀਆਂ ਮਾਰ ਲਾ, ਜਿੱਦਾਂ ਮਰਜ਼ੀ ਕਰ ਲਾ ਤੂੰ। ਮਹਾਰਾਜ ਕਹਿੰਦੇ ਪੁਰ ਕਰ ਕਾਇਆ ਕਾਪੜ ਪਹਿਰਾ, ਧੋਵਾ ਸਦਾ ਕਾਰ। ਸਾਰਾ ਦਿਨ ਉਹਨੂੰ ਆਪਦੇ ਸਰੀਰ ਨੂੰ ਭਾਵੇਂ ਧੋਂਦਾ ਰਹੇ। ਬੱਗਾ ਰੱਤਾ ਪੀਲਾ ਕਾਲਾ, ਚਾਹੇ ਤੂੰ ਚਿੱਟੇ ਰੰਗ ਦੇ ਕੱਪੜੇ ਪਾ ਲਾ, ਚਾਹੇ ਤੂੰ ਕਾਲੇ ਰੰਗ ਦੇ ਪਾ ਕੇ ਦਰਵੇਸ਼ ਅਖਵਾਈ ਚੱਲ, ਚਾਹੇ ਤੂੰ ਪੀਲੇ ਪਾਈ ਚੱਲ, ਜੋ ਮਰਜ਼ੀ ਕਰੀ ਚੱਲ। ਮਹਾਰਾਜ ਕਹਿੰਦੇ ਬੱਗਾ ਰੱਤਾ ਪੀਲਾ ਕਾਲਾ, ਵੇਦਾ ਕਰੀ ਪੁਕਾਰ। ਇਹ ਤੂੰ ਭੇਖ ਕਰੀ ਚੱਲ ਤੇ ਗਿਆਨ ਦੀਆਂ ਗੱਲਾਂ ਪੜ੍ਹ ਪੜ੍ਹ ਕੇ ਸੁਣਾਈ ਚੱਲ ਲੋਕਾਂ ਨੂੰ ਤੇ ਸੁਣੀ ਚੱਲ। ਹੋਏ ਕੁਚੀਲ ਰਹਾ ਮਲ ਧਾਰੀ, ਚਾਹੇ ਤੂੰ ਮੈਲੇ ਕਚੈਲੇ ਕੱਪੜੇ ਪਾ ਲਾ, ਕਚੀਲ ਦਾ ਮਤਲਬ ਗੰਦਾ ਜਾਂ ਤੇਰਾ ਜੀਵਨ ਹੋਵੇ। ਜਿਹੜੇ ਅੱਕ ਹੈਗੇ ਨੇ ਕਈ ਦੇਖਦੇ ਹੀ ਆਪਾਂ, ਇਹ ਫਕੀਰੀ ਆ ਜੀ, ਗੰਦ ਮੰਦ ਮਲੀ ਰੱਖਣਾ, ਜਟਾਂ ਵਧਾਈ ਰੱਖਣੀਆਂ, ਭੈੜਾ ਜਿਹਾ ਜੀਵਨ ਰੱਖਣਾ। ਮਹਾਰਾਜ ਕਹਿੰਦੇ ਇਹ ਵੀ ਕਰਕੇ ਦੇਖੀ ਚੱਲ ਭਲਾ ਤੂੰ। ਹੋਏ ਕਚੀਲ ਰਹਾ ਮਲ ਧਾਰੀ, ਮੈਲ ਮਲੀ ਰੱਖ ਭਲਾ ਤੂੰ ਆਪਦੇ ਪਿੰਡੇ ਤੇ ਮੈਲ ਧਾਰੀ ਰਹਿ ਭਲਾ। ਦੁਰਮਤ ਮਤ ਵਿਕਾਰ, ਮਹਾਰਾਜ ਕਹਿੰਦੇ ਸਾਰੇ ਹੀ ਕੰਮ ਤੇਰੇ ਭੈੜੇ ਨੇ। ਚਾਹੇ ਤੂੰ ਸੋਨੇ ਦੇ ਪਰਬਤਾਂ ਦੇ ਵਿੱਚ ਤੇਰਾ ਘਰ ਹੋਵੇ, ਮੰਦਰ ਹੋਵੇ ਸੋਨੇ ਦਾ, ਭਾਵੇਂ ਤੇਰਾ ਪਤਾਲ ਦੇ ਵਿੱਚ ਵਾਸਾ ਹੋਵੇ, ਧਰਤੀ ਤੇ ਵਾਸਾ ਹੋਵੇ, ਆਕਾਸ਼ ਆਕਾਸ਼ ਵਿੱਚ ਵਾਸਾ ਹੋਵੇ ਤੇਰਾ, ਤੂੰ ਸੋਹਣੇ ਕੱਪੜੇ ਪਹਿਨਦਾ ਹੋਵੇਂ ਰੰਗ ਬਰੰਗੇ, ਕਾਲੇ ਪੀਲੇ ਨੀਲੇ ਚਿੱਟੇ, ਚਾਹੇ ਤੂੰ ਮਤਲਬ ਬਗੈਰ ਕੱਪੜਿਆਂ ਤੋਂ ਫਿਰਦਾ ਰਹੇ, ਗੰਦਾ ਜਿਹਾ ਜੀਵਨ ਰੱਖੀ ਰੱਖ। ਸਤਿਗੁਰੂ ਕਹਿੰਦੇ ਸਾਰੀਆਂ ਗੱਲਾਂ ਹੀ ਇਹ ਬੇਕਾਰ ਹੈ ਤੇ ਚੰਗੀ ਕਿਹੜੀ ਆ? ਹੁਣ ਮਹਾਰਾਜ ਅੱਗੇ ਦੱਸਦੇ ਨੇ, ਹੋਏ ਕੁਚੀਲ ਰਹਾ ਮਲ ਧਾਰੀ, ਦੁਰਮਤ ਵਤ ਮਤ ਵਿਕਾਰ। ਇਹ ਤਾਂ ਤੇਰੀ ਜਦੋਂ ਮੱਤ ਹੀ ਮਾੜੀ ਆ, ਇਹ ਤਾਂ ਦੁਰਮਤ ਵਾਲੀ ਮੱਤ ਆ, ਵਿਕਾਰੀ ਬਿਰਤੀ ਆ। ਨਾ ਹਉ ਨਾ ਮੈਂ ਨਾ ਹਉ ਹੋਵਾਂ, ਨਾਨਕ ਸ਼ਬਦ ਵਿਚਾਰ। ਬਸ ਅਖੀਰੀ ਖਿਰੇ ਸਿਰੇ ਤੇ ਗੱਲ ਨਿਬੇੜਤੀ ਸਤਿਗੁਰਾਂ ਨੇ ਵੀ ਸ਼ਬਦ ਵਿਚਾਰ, ਸ਼ਬਦ ਦੀ ਵਿਚਾਰ ਲੈ ਕੇ ਆਪਣਾ ਜੀਵਨ ਬਸਰ ਕਰ, ਇਹ ਤੇਰਾ ਜੀਵਨ ਲੇਖੇ ਲੱਗੇਗਾ। ਬਾਕੀ ਤੂੰ ਜਿੰਨਾ ਕੁ ਸਤਿਗੁਰਾਂ ਨੇ ਦੱਸਿਆ ਲੈ ਕਰੀ ਚੱਲ ਜੋ ਮਰਜ਼ੀ ਆ, ਕੁਛ ਨਹੀਂ ਫਰਕ ਪੈਣਾ ਇਹਦੇ ਨਾਲ। ਮਹਾਰਾਜ ਕਹਿੰਦੇ ਕਿਸੇ ਕੰਮ ਨਹੀਂ ਤੇਰੇ ਸੋਨੇ ਦੇ ਮੰਦਰ, ਕਿਸੇ ਕੰਮ ਨਹੀਂ ਤੂੰ ਜਿਹੜੇ ਵੀ ਆਪਦੇ ਕਰਮ ਕਰਦਾ ਤੂੰ ਵੀ ਪ੍ਰਭੂ ਪਰਮਾਤਮਾ ਨੂੰ ਮਿਲਣ ਨੂੰ, ਲਿਬੜੇ ਤਲਿਬੜੇ ਰਹਿ ਕੇ, ਮੈਲੇ ਵੇਸ ਵਿੱਚ ਰਹਿ ਕੇ ਵੀ ਰਹਿੰਦੇ ਨੇ ਬਹੁਤ ਲੋਕ ਵੀ ਇਸ ਤਰ੍ਹਾਂ ਦੀ ਪਖੀਰੀ ਹੁੰਦੀ ਆ। ਪਰ ਸਤਿਗੁਰੂ ਕਹਿੰਦੇ ਇੱਕ ਸ਼ਬਦ ਵਿਚਾਰ ਕਾਰਨ ਹੀ ਤੇਰਾ ਜੀਵਨ ਸਫਲ ਹੋ ਸਕਦਾ, ਬਾਕੀ ਜਿਹੜਾ ਕੁਛ ਤੂੰ ਮਰਜ਼ੀ ਕਰੀ ਚੱਲ, ਸਾਰੀ ਦੁਰਮਤ ਆ ਇਹ। ਮਹਾਰਾਜ ਕਹਿੰਦੇ ਨਾ ਹਉ ਨਾ ਮੈਂ ਨਾ ਹਉ ਹੋਵਾਂ, ਨਾਨਕ ਸ਼ਬਦ ਵਿਚਾਰ। ਗੁਰੂ ਮਹਾਰਾਜ ਕਹਿੰਦੇ ਸ਼ਬਦ ਵਿਚਾਰ ਨਾਲ ਜੁੜ ਜਾ, ਸ਼ਬਦ ਤੋਂ ਸਿੱਖਿਆ ਲੈ ਕੇ ਆਪਣਾ ਜੀਵਨ ਬਸਰ ਕਰ, ਗੁਰੂ ਦੇ ਗਿਆਨ ਮੁਤਾਬਕ ਚੱਲ। ਮਹੱਲਾ ਪਹਿਲਾ। ਇਹ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ, ਜਿਹੜਾ ਸ਼ਬਦ ਹੁਣ ਆਪਾਂ ਸ਼ੁਰੂ ਕਰਿਆ ਮਹੱਲਾ ਪਹਿਲਾ, ਬਸਤ ਬਸਤ।